ਸੋ ਮੌਜੂਦਾ ਮੇਰੇ ਨਾਲ Sheetal Angural ਜੀ, ਉਹਦਾ ਕਿਸ ਤਰ੍ਹਾਂ ਦੇਖਦੇ ਹੋ, ਭਾਜਪਾ ਹੱਥ ਥਾਮਿਆ ਤੁਸੀਂ, ਲੱਗਦਾ ਵੀ ਬਹੁਤ ਵੱਡਾ ਪਰਿਵਾਰ ਹੈ ਔਰ ਜਿਹੜਾ ਹੱਕ ਲੋਕਾਂ ਨੂੰ ਇਸ ਪਾਰਟੀ ਮਿਲਦਾ ਸੀ, ਵਾਕਈ ਉਸ ਪਾਰਟੀ ਦੇ ਕਾਬਿਲ ਹੈ। ਸਾਰੇ ਕਾਰਜਕਰਤਾ ਕਿੰਨਾ ਜੋਸ਼ ਸੀ ਅੱਜ ਮੈਂ ਤਿਆਰ ਬੈਠੇ ਆ ਲੋਕ ਸਭਾ ਦੀ ਚੋਣਾਂ ਵਾਸਤੇ ਵੀ 1 ਜੂਨ ਕਦੋਂ ਆਵੇ ਤਾਂ ਹਰ ਬੰਦਾ ਕਮਲ ਦੇ ਮੋਹਰ ਲਾਉਣ ਨੂੰ ਤਿਆਰ ਬੈਠਾ।
ਦੇਸ਼ ਦੇ ਪ੍ਰਧਾਨ ਮੰਤਰੀ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਐਸਾ ਕੈਂਡੀਡੇਟ ਲੁਧਿਆਣਾ ਸ਼ਹਿਰ ਨੂੰ ਦਿੱਤਾ, ਲੁਧਿਆਣਾ ਦਾ ਪ੍ਰਿਆ ਨੇਤਾ, ਲੁਧਿਆਣਾ ਦੀ ਸੇਵਾ ਕਰਨ ਵਾਲਾ ਰਵਨੀਤ ਸਿੰਘ ਬਿੱਟੂ ਜੀ ਕੈਂਡੀਡੇਟ ਜਿਹੜਾ ਉਹਨਾਂ ਨੇ ਇਸ ਉਤਾਰਿਆ। ਦੇਖਿਆ ਤੁਸੀਂ ਅੱਜ ਇੱਕ ਹਲਕੇ ਸਾਊਥ ਦੀ ਜਿਹੜੀ ਬੂਥ ਸੰਮੇਲਨ ਸੀ ਕਿ ਕਾਰਜਕਰਤਾ 'ਚ ਕਿੰਨਾ ਜੋਸ਼ ਆ। ਜਿਹੜਾ ਕਾਰਜਕਰਤਾ 3-4 ਘੰਟੇ ਬੈਠ ਸਕਦਾ, ਸੁਣ ਸਕਦਾ, ਇਹਦਾ ਮਤਲਬ ਨੀਚੇ ਜਾ ਕੇ ਕੰਮ ਵੀ ਕਰ ਸਕਦਾ। ਮੈਨੂੰ ਲੱਗਦਾ, ਮੈਨੂੰ ਉਮੀਦ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਜਿਹੜੇ ਕੰਮ ਕੀਤੇ ਹੋਏ ਆ, ਉਹਦੇ ਤੇ ਲੋਕ ਮੋਹਰ ਲਗਾਉਣਗੇ, ਤੀਜੀ ਵਾਰ ਮੌਕਾ ਦੇਣਗੇ ਤੇ ਜਿਹੜਾ ਇਸ ਦੇਸ਼ ਨੇ ਜਿਹੜਾ ਇੱਕ ਨਿਰਣੇ ਕੀਤਾ ਹੈ, ਇਸ ਵਾਰ 400 ਪਾਰ, ਉਹਦੇ ਵਿੱਚ ਜਿਹੜਾ ਰਵਨੀਤ ਬਿੱਟੂ ਲੁਧਿਆਣੇ ਤੋਂ ਐਮਪੀ ਬਣ ਕੇ ਜਾਣਗੇ।
ਕਿਸ ਤਰ੍ਹਾਂ ਦੇ ਦਿਓ, ਜਲੰਧਰ ਤੋਂ ਸਾਬਕਾ ਸਾਂਸਦ ਸ਼ਸ਼ੀ ਰਿੰਕੂ ਜੀ ਔਰ Sheetal Angural ਜੀ ਦੋਨੇ ਦੋਸਤ ਔਰ ਦੋਨੇ ਦੁਆਰਾ BJP ਪਾਰਟੀ ਲੱਗਦਾ ਵੀ ਬਿਲਕੁਲ।
ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਦੀ ਜਿਹੜੀ ਜ਼ਮਾਨਤ ਜ਼ਬਤ ਕਰਾਵਾਂਗੇ।
ਸੋ ਇਹ ਸਨ Sheetal Angural ਜੀ, ਦੱਸਦੇ ਕਿ ਭਾਜਪਾ ਥਾਮਿਆ ਤੇ ਹਮੇਸ਼ਾ ਹੀ ਭਾਜਪਾ ਜਿਹੜਾ ਅੱਜ ਜਿਹੜਾ ਜੋਸ਼ ਦੇਖਣ ਨੂੰ ਮਿਲਿਆ ਲੁਧਿਆਣਾ ਵਿੱਚ, ਜਿਹੜੀ ਵਰਕਰ ਸੰਮੇਲਨ ਹੋਇਆ ਤੇ ਉਸ ਨਾਲ ਹੀ ਅੱਜ Sheetal Angural ਵਿਸ਼ੇਸ਼ ਤੌਰ ਤੇ ਜਦੋਂ ਚੱਲ ਕੇ ਆਇਆ ਲੁਧਿਆਣਾ ਔਰ Ravneet Singh Bittu ਦੇ ਹੱਕ ਦੇ ਵਿੱਚ ਆਮ ਬੂਥ ਵਰਕਰ ਤੋਂ ਉਹਨਾਂ ਦੇ ਹੱਕ ਦੇ ਵਿੱਚ ਵੋਟ ਮੰਗਣ ਦੀ ਜਿਹੜਾ ਜੋਸ਼ ਭਰਿਆ ਤੇ ਬਿਲਕੁਲ ਸਿੱਧੇ ਤੌਰ ਤੇ ਸਪਸ਼ਟ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ 1 ਜੂਨ ਨੂੰ ਜਿਹੜੇ ਪੰਜਾਬ ਜਿਹੜੇ ਲੁਧਿਆਣਾ ਦੇ ਜਿਹੜੇ ਲੋਕ ਹੈਗੇ ਆ, ਉਹ Ravneet Singh Bittu ਦੇ ਹੱਕ ਦੇ ਵਿੱਚ ਵੋਟ ਪਾ ਕੇ ਬਾਕੀ ਜਿਹੜੇ ਉਮੀਦਵਾਰਾਂ ਦੀ ਜਿਹੜੀ ਜ਼ਮਾਨਤ ਹੈ ਉਹ ਹਮੇਸ਼ਾ ਜ਼ਬਤ ਹੀ ਹੋਣਗੀਆਂ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ। ਸੋ ਮੌਜੂਦਾ ਮੇਰੇ ਨਾਲ Sheetal Angural ਜੀ, ਉਹਦਾ ਕਿਸ ਤਰ੍ਹਾਂ ਦੇਖਦੇ ਹੋ, ਭਾਜਪਾ ਹੱਥ ਥਾਮਿਆ ਤੁਸੀਂ, ਲੱਗਦਾ ਵੀ ਬਹੁਤ ਵੱਡਾ ਪਰਿਵਾਰ ਹੈ ਔਰ ਜਿਹੜਾ ਹੱਕ ਲੋਕਾਂ ਨੂੰ ਇਸ ਪਾਰਟੀ ਮਿਲਦਾ ਸੀ, ਵਾਕਈ ਉਸ ਪਾਰਟੀ ਦੇ ਕਾਬਿਲ ਹੈ। ਸਾਰੇ ਕਾਰਜਕਰਤਾ ਕਿੰਨਾ ਜੋਸ਼ ਸੀ ਅੱਜ ਮੈਂ ਤਿਆਰ ਬੈਠੇ ਆ ਲੋਕ ਸਭਾ ਦੀ ਚੋਣਾਂ ਵਾਸਤੇ ਵੀ 1 ਜੂਨ ਕਦੋਂ ਆਵੇ ਤਾਂ ਹਰ ਬੰਦਾ ਕਮਲ ਦੇ ਮੋਹਰ ਲਾਉਣ ਨੂੰ ਤਿਆਰ ਬੈਠਾ।
ਦੇਸ਼ ਦੇ ਪ੍ਰਧਾਨ ਮੰਤਰੀ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਐਸਾ ਕੈਂਡੀਡੇਟ ਲੁਧਿਆਣਾ ਸ਼ਹਿਰ ਨੂੰ ਦਿੱਤਾ, ਲੁਧਿਆਣਾ ਦਾ ਪ੍ਰਿਆ ਨੇਤਾ, ਲੁਧਿਆਣਾ ਦੀ ਸੇਵਾ ਕਰਨ ਵਾਲਾ ਰਵਨੀਤ ਸਿੰਘ ਬਿੱਟੂ ਜੀ ਕੈਂਡੀਡੇਟ ਜਿਹੜਾ ਉਹਨਾਂ ਨੇ ਇਸ ਉਤਾਰਿਆ। ਦੇਖਿਆ ਤੁਸੀਂ ਅੱਜ ਇੱਕ ਹਲਕੇ ਸਾਊਥ ਦੀ ਜਿਹੜੀ ਬੂਥ ਸੰਮੇਲਨ ਸੀ ਕਿ ਕਾਰਜਕਰਤਾ 'ਚ ਕਿੰਨਾ ਜੋਸ਼ ਆ। ਜਿਹੜਾ ਕਾਰਜਕਰਤਾ 3-4 ਘੰਟੇ ਬੈਠ ਸਕਦਾ, ਸੁਣ ਸਕਦਾ, ਇਹਦਾ ਮਤਲਬ ਨੀਚੇ ਜਾ ਕੇ ਕੰਮ ਵੀ ਕਰ ਸਕਦਾ। ਮੈਨੂੰ ਲੱਗਦਾ, ਮੈਨੂੰ ਉਮੀਦ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਜਿਹੜੇ ਕੰਮ ਕੀਤੇ ਹੋਏ ਆ, ਉਹਦੇ ਤੇ ਲੋਕ ਮੋਹਰ ਲਗਾਉਣਗੇ, ਤੀਜੀ ਵਾਰ ਮੌਕਾ ਦੇਣਗੇ ਤੇ ਜਿਹੜਾ ਇਸ ਦੇਸ਼ ਨੇ ਜਿਹੜਾ ਇੱਕ ਨਿਰਣੇ ਕੀਤਾ ਹੈ, ਇਸ ਵਾਰ 400 ਪਾਰ, ਉਹਦੇ ਵਿੱਚ ਜਿਹੜਾ ਰਵਨੀਤ ਬਿੱਟੂ ਲੁਧਿਆਣੇ ਤੋਂ ਐਮਪੀ ਬਣ ਕੇ ਜਾਣਗੇ।
ਕਿਸ ਤਰ੍ਹਾਂ ਦੇ ਦਿਓ, ਜਲੰਧਰ ਤੋਂ ਸਾਬਕਾ ਸਾਂਸਦ ਸ਼ਸ਼ੀ ਰਿੰਕੂ ਜੀ ਔਰ Sheetal Angural ਜੀ ਦੋਨੇ ਦੋਸਤ ਔਰ ਦੋਨੇ ਦੁਆਰਾ BJP ਪਾਰਟੀ ਲੱਗਦਾ ਵੀ ਬਿਲਕੁਲ।
ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਦੀ ਜਿਹੜੀ ਜ਼ਮਾਨਤ ਜ਼ਬਤ ਕਰਾਵਾਂਗੇ।
ਸੋ ਇਹ ਸਨ Sheetal Angural ਜੀ। ਦੱਸਦੇ ਕਿ ਭਾਜਪਾ ਥਾਮਿਆ ਤੇ ਹਮੇਸ਼ਾ ਹੀ ਭਾਜਪਾ ਜਿਹੜਾ ਅੱਜ ਜਿਹੜਾ ਜੋਸ਼ ਦੇਖਣ ਨੂੰ ਮਿਲਿਆ ਲੁਧਿਆਣਾ ਵਿੱਚ, ਜਿਹੜੀ ਵਰਕਰ ਸੰਮੇਲਨ ਹੋਇਆ ਤੇ ਉਸ ਨਾਲ ਹੀ ਅੱਜ Sheetal Angural ਵਿਸ਼ੇਸ਼ ਤੌਰ ਤੇ ਜਦੋਂ ਚੱਲ ਕੇ ਆਇਆ ਲੁਧਿਆਣਾ ਔਰ Ravneet Singh Bittu ਦੇ ਹੱਕ ਦੇ ਵਿੱਚ ਆਮ ਬੂਥ ਵਰਕਰ ਤੋਂ ਉਹਨਾਂ ਦੇ ਹੱਕ ਦੇ ਵਿੱਚ ਵੋਟ ਮੰਗਣ ਦੀ ਜਿਹੜਾ ਜੋਸ਼ ਭਰਿਆ ਤੇ ਬਿਲਕੁਲ ਸਿੱਧੇ ਤੌਰ ਤੇ ਸਪਸ਼ਟ ਕੀਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ 1 ਜੂਨ ਨੂੰ ਜਿਹੜੇ ਪੰਜਾਬ ਜਿਹੜੇ ਲੁਧਿਆਣਾ ਦੇ ਜਿਹੜੇ ਲੋਕ ਹੈਗੇ ਆ, ਉਹ Ravneet Singh Bittu ਦੇ ਹੱਕ ਦੇ ਵਿੱਚ ਵੋਟ ਪਾ ਕੇ ਬਾਕੀ ਜਿਹੜੇ ਉਮੀਦਵਾਰਾਂ ਦੀ ਜਿਹੜੀ ਜ਼ਮਾਨਤ ਹੈ ਉਹ ਹਮੇਸ਼ਾ ਜ਼ਬਤ ਹੀ ਹੋਣਗੀਆਂ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।